ਵਾਹਿਗੁਰੂ ਵਾਹਿਗੁਰੂ ਕੋਈ ਰੱਤ ਤਰੇ ਦੇ ਨਯਮ ਕੋਏ ਪ੍ਰਭ ਨੇ ਰਾ ਦਰਸ਼ਨ ਦੇ ਚਿਵਾ ਮੂਰ ਤੇਰਾ ਦਰਸ਼ਨ ਦੇ ਸਹਾਰੇ ਦਸਵੇਂ ਪ੍ਰਥਮ ਪਭਤੀ ਸਿਮਰ ਕਾਇੁਰ ਨਾਟਕ ਲਈ ਤਿਆ ਹੈ ਤੇ ਰੰਗਤ ਗੁਪਤੇ ਅਮਰਦਾਸ ਰੰਗ ਦਸ ਹੋਈ ਸਹਾਰੇ ਅਰਜਨ ਹਰ ਕੋ ਬੇਦਨੋ ਸਿਮਰਨ ਸ੍ਰੀ ਹਰਦਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਨ ਕੈ ਸਭ ਦੁਖ ਗਾਏ ਏਕ ਬਹਾਦਰ ਸਿਮਰਿਆ ਘਰ ਨਾਉ ਨੇ ਤੇ ਆਵੇ ਧਾਰੇ ਸਭ ਥਾਈ ਹੋਏ ਸਹਾਰੇ ਰਸਾਂ ਮੈਂ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰੇ ਰਸਾਂ ਬਨਛਾ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਗਾਹ ਧਿਆਨ ਤਰ ਕੇ ਬੋਲੋ ਜੀ ਹਾਏ ਗੁਰ ਪੰਧ ਪਿਆਰਿਆਂ ਚੋਂ ਸਾਹਿਬ ਜਦਿਆਂ ਅਨਛਾਰਿਆਂ ਮੁਕਤਿਆਂ ਸਾਠੀਆਂ ਜਪੀਆਂ ਤਪੀਆਂ ਜਨਾ ਨਾਮ ਜੱਪਿਆ ਵੰਡ ਛਕਿਆ ਦੇਖਲਾਇ ਤੇਗਵਾਹੀ ਦੇਖ ਕੇ ਅੰਝ ਕੀਤਾ ਤਨਾ ਪਿਆਰਿਆਂ ਉਸ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜੰਨਾ ਸਿੰਘਾ ਸਿੰਘਣਿਆ ਧਰਮ ਰਹੀ ਨਸੀਬ ਦਿੱਤੇ ਬੰਦ ਬੰਦ ਘਟਾਏ ਖੋਪਰੀਆਂ ਲਹਾਈਆਂ ਚੜਕੜੀਆਂ ਦੇ ਚੜਿਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਪ੍ਰਦਾਨੀਆਂ ਕੀਤੀਆਂ ਧਰਮ ਰਹੀ ਹਾਰਿਆ ਸਿੱਖੀ ਕੇਸਾਂ ਸਵਾਸਾ ਨਾਲ ਨਿਭਾਈ। ਪੈਨਾਂ ਦੀ ਕਮਾਈ ਦਾ ਧਿਆਨ ਰੱਖ ਕੇ ਖਾਲਸਾ ਜੀ ਬੁੱਲ ਜੀ। ਆਹੇ ਹੋ। ਅੰਦਾ ਕਰਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਰੱਖ ਕੇ ਬੁੱਲ ਜੀ। ਆਹੇ ਹੋ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਦੇ ਕੋ ਬਾਣੇ ਗੁਰੂ। ਵਾਹਿਗੁਰੂ ਵਾਹਿਗੁਰੂ ਚੱਟਿਆਵੇਂ ਚੱਟਿਆਵਨ ਕਾ ਸਦਕਾਰ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਹਾ ਤਹਰਸ਼ਿਆ ਰਿਆਤ ਤੇਗ ਤੇਗ ਫਤਿਹ ਗੁਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲ ਜੀ ਸਿੱਖੇਦਾਰ ਕੇਸਦਾਰ ਰਹਿਤਦਾਨ ਵਿਵੇਕਦਾਨ ਵਿਸਾਹਦਾਨ ਪ੍ਰੂਸਾਦਾਨ ਦਨ ਸਿਰਦਾਨ ਨਾਮ ਬਖਸ਼ਿ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਚੌਕੀਆਂ ਛੰਡੇ ਬੁੰਗੀ ਤੁਗੋ ਜੋਗਿਆ ਕਾਲ ਧਰਮ ਕਾ ਦੇਹਕਾਰ ਬੋਲੋ ਜੀ ਸਿਖਾਵਾਂ ਮਨਿਵਾ ਮਤਿ ਸੁੱਤੀ ਮਤਿ ਪਤ ਪਤ ਦਾ ਰਖਾ ਬਵਾਹੇ ਗੁਰੂ ਹੇ ਪਾਲ ਪਰਖਾਖੜੇ ਪੰਥ ਦੇ ਸਦਾ ਸਹਾਈ ਦਾ ਕਰੀਆ ਸ੍ਰੀ ਗੁਰੂ ਕਾਣਾ ਸਾਹਿਬ ਜੀ ਹੋਰ ਗੁਰਦਵਾਰੇ ਗੁਰਧਰ ਮੈਂ ਦੇਜਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਏ ਤੁਲੇ ਦਰਸ਼ਨ ਦੇਹਾਰ ਅਤੇ ਸੇਵਾ ਸੰਭਾਉ ਦਾ ਦਰ ਪ੍ਰੇਮਦਾਰੇ ਖਾਲਸਾ ਦੀ ਮਿਮਕਸ਼ੂ ਹੇ ਮੇ ਮਾਰਿਆ ਬਿਮਾਰ ਮੇ ਤਾਲਿਆਂ ਦੇ ਤਾਰ ਨੇ ਉਠਿਆ ਦੇ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਦੇ ਦੇ ਹਜੂਰ ਅਰਦਾਸ ਬੇਨਤੀ ਜੋਦੜੀ ਆ ਸਤ ਗੁਰੂ ਜੀ ਆ ਚਾਰ ਪਹਿਰ ਰਹਿਣਾ ਆਪਦੇ ਘਰ ਅੰਦਰ ਬਤੀਤ ਹੋਈ ਚਾਰ ਪਹਿਰ ਵਿਹਾਰ ਆ ਆਪਣੇ ਘਰ ਅੰਦਰ ਬਤੀਤ ਕਰਵਾੜਾ ਆਵਰ ਸ਼ਹੀਰ ਤਨ ਚਨ ਬਾਬਾ ਦੇ ਚੇਤੇ ਤੇ ਪਾਵਨ ਕਉਤਿਰ ਉਪਾਣ ਗੁਰ ਦਵਾਰਾਇ ਸ਼ਹੀਰ ਗਾਣੂ ਸਾਰੇ ਰਦੀ ਵਿਖੇ ਪਾਵਨ ਦਵਾਰੇ ਗੁਰੂ ਸਾਧਗੁਰੂ ਦੀ ਆਗਦੀ ਦੇ ਸੋਨੇ ਸਿਧਾਸ ਨੂੰ ਪਿਆਰ ਕਿਤੇ ਗਏ ਹਾਰ ਆਸ ਦੀ ਕਿਰਪਾ ਗੁਰੂ ਸ਼ੰਕਰ ਸਾਹਬ ਦੇ ਪ੍ਰਕਾਰਿ ਮਨ ਹੋਰ ਕੇ ਖੁੱਲੇ ਦਰਸ਼ਨ ਦੇ ਲਾਰ ਪਾਵਨ ਪਰਮਾਨੰ ਮੂਰਤੀ ਸੰਗਤਾਂ ਨੂੰ ਤੁਕਤਾਰਤ ਕਰੂ ਦਰਤੇ ਆਈ ਸੰਗਤਿ ਦਾ ਰਹਾ ਜਰੀ ਤੇਲੁ ਕਲਪੇਟਾ ਵਾਸਿ ਵਾਲਾ ਦਰਪਰਵਾਰ ਕਰਨਿਆ ਕਰੋ ਓਂਕਰੋ ਸਿੱਖੀ ਸਦਤ ਕਰੋ ਸਾਇ ਨਾਮਦਾਰ ਮਛਣਾ ਸ਼ੋਭ ਪਾਲਨਾਵ ਉਰੀਆ ਕਮੀਆ ਸਰਬਤ ਦੇ ਕਾਰਜਰਾਸਕਮੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਉਹ ਕਾਜਨ ਸਤਨਾ ਤੋਂ ਪ੍ਰਕਾਸ਼ ਸਤਨਾ ਤੇ ਡੜਵੀ ਆਗਿਆ ਰਖੋ ਰਸਤੇ ਤੇ ਆੰਗ ਸੰਗ ਸਹਾਈ ਹੋਣਾ ਸਈ ਪਿਆਰੇ ਮੇਰੇ ਜਿਨ੍ਹਾਂ ਗਣਿਆਸੀ ਦਾ ਨਾਮ ਚਿਤਿਆਵੇ ਨਾਲਾ ਸਰਦੀ ਕਲਾ ਮੇਰੇ ਭਾਗੇ ਸੁਭਾਜਾ ਭਲਾ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ खपे बोल सोन